एक बार टूट जाए तो फिर उसको जुड़ने में शायद पूरा जीवन लग जाता है।
ਸਹੀ ਗੱਲ ਆ, ਭਰੋਸਾ ਨਹੀਂ ਕਰਨਾ ਚਾਹੀਦਾ ਕਿਸੇ ਦਾ ਨਾ।
ਅੰਦਰ ਇਹ ਖੜਾ ਇੱਥੇ ਹੁਣ, ਇਹ ਫੇਰ ਕੱਛਾ ਮੰਗੂਗਾ।
ਹੂੰ,
ਚੱਲ ਇਹਦਾ ਫੋਨ 'ਚ ਲੱਗਿਆ ਹੋਇਆ, ਆਪਾਂ ਇਹਦੇ ਲਾਂਘੇ ਚੱਲਦੇ ਆਂ।
ਸਹੀ ਗੱਲ ਆ। ਹਾਂ, ਲੰਘ ਜਾ, ਲੰਘ ਜਾ, ਲੰਘ ਜਾ।
ਓ ਬਾਈ, ਕੀ ਹਾਲ ਨੇ?
ਕਮਾਲ ਦੀ ਗੱਲ ਹੈ ਓਏ, ਐਂ ਲੰਘੀ ਜਾਂਦਾ।
ਉਹ ਨਹੀਂ ਨਹੀਂ, ਉਹ ਨਹੀਂ, ਮੈਂ ਤਾਂ ਕੋਈ ਸੋਚਾਂ 'ਚ ਖੁੱਭਿਆ ਹੋਇਆ ਸੀ।
ਮੇਰਾ ਕੱਛਾ ਮੋੜ ਦੇ।
ਮੋੜ ਦੂੰ ਤੇ ਮੈਂ ਭੱਜਿਆ ਜਾਂਦਾ ਯਾਰ।
ਇਹ ਭੈਣ ਗੱਲ ਆ ਯਾਰ ਕੋਈ, ਇਹ ਦੋ ਸਾਲ ਹੋ ਗਏ ਪੂਰੇ।
ਫੇਰ ਕਿੱਡੀ ਗੱਲ ਹੋ ਗਈ?
ਯਾਰ ਗੱਲ ਕਿਉਂ ਨਹੀਂ, ਨਵਾਂ ਲੈ ਕੇ ਆਇਆ ਸੀ ਮੈਂ, ਪੁਰਾਣਾ ਹੀ ਦੇ ਦੇ।
ਨਵਾਂ ਲੈ ਕੇ ਸੀ, ਨਵਾਂ ਲੈ ਕੇ ਜਾਂ ਪੁਰਾਣਾ, ਮੈਂ ਕਿਹਾ ਦੇ ਦੂੰ ਯਾਰ, ਮੈਂ ਭੱਜਿਆ ਜਾਂਦਾ ਯਾਰ।
ਭੱਜੇ ਹੀ ਜਾਂਦਾ, ਹੋਰ ਕੀ। ਐਂ ਕਰਕੇ ਇਹ ਕੀ ਸੀਗਾ?
ਉਹਦਾ ਮੈਂ ਸੋਚ ਰਿਹਾ ਸੀ ਕੁਛ।
ਕੀ ਸੋਚ ਰਿਹਾ ਸੀਗਾ?
ਹਾਂ, ਤੇਰਾ ਕੱਛਾ ਹੀ ਹੈ ਤੇ ਬੰਬ ਤਾਂ ਨਹੀਂ। ਆ ਜਾ ਯਾਰ, ਤੈਨੂੰ ਦਵਾ ਦੇਣਾ ਨਵਾਂ ਯਾਰ।
ਉਹ ਕਮਾਲ ਦੀ ਗੱਲ ਆ, ਬੰਬ ਹੀ ਬਣਿਆ ਪਿਆ, ਹੋਰ ਕੀ ਆ।
ਤੂੰ ਹਾਂ ਉਹੀ ਤੂੰ ਭੈਣ ਚੋਦ ਹਰ ਇੱਕ ਥਾਂ ਤੇ ਦੇਖਦਾ ਨਹੀਂ, ਕਰਦਾ ਨਹੀਂ, ਬੇਇੱਜ਼ਤੀ ਕਰਨ ਲੱਗ ਜਾਂਦਾ ਯਾਰ।
ਉਹ ਬੇਇੱਜ਼ਤੀ ਵਾਲੇ ਕੰਮ ਨੇ ਤੇਰੇ।
ਓਏ ਆ ਜਾ ਯਾਰ, ਆ ਜਾ, ਆ ਜਾ, ਬਾਲਾ ਬੋਲ ਜਾਣਾ।
ਕਿੱਥੇ ਲੈ ਕੇ ਕਿੱਥੇ ਜਾਣਾ ਤੂੰ ਮੈਨੂੰ?
ਉਹ ਹੈਗਾ ਆਪਣਾ ਮੁੰਡਾ ਮਿੱਤਰ ਹੈ ਆਪਣਾ ਕੁਨਾਲ, ਯੂਵੀ ਗਾਰਮੈਂਟਸ ਆ ਦੇਖ। ਆ ਜਾ, ਤੈਨੂੰ ਦਵਾਉਣਾ ਭੈਣ।
ਇੱਥੋਂ ਦਵਾਏਗਾ?
ਹਾਂ, ਆ ਜਾ, ਨਵਾਂ ਦਵਾਉਣ ਵਾਲੇ ਤੈਨੂੰ।
ਦੇਖ ਲੈਣਾ, ਆ ਜਾ।
ਆ ਜਾ, ਤੈਨੂੰ ਦਵਾ ਦਿੰਦਾ।
ਓ ਚੱਲ ਅੰਦਰ ਚੱਲ,
ਬੋਲ, ਕਿੰਨੇ ਚਾਹੀਦੇ ਤੈਨੂੰ? ਓਏ ਭੈਣ ਚੋਦ ਹਰ ਇੱਕ ਥਾਂ ਤੇ ਬੇਇੱਜ਼ਤੀ ਕਰਦਾ। ਕਿੰਨੇ ਚਾਹੀਦੇ ਨੇ ਬੋਲ।
ਮੇਰੇ ਵਾਲੀ ਮੋੜ ਦੇ ਤੂੰ।
ਉਹ ਤੈਨੂੰ ਨਵਾਂ ਲੈ ਕੇ ਦੇਣਾ ਪਿਆ ਮੈਂ।
ਬਾਈ, ਕੀ ਗੱਲ ਹੋ ਗਈ? ਲੜੀ ਕਿਉਂ ਜਾਂਦੇ ਹੋ?
ਬਾਈ ਦੋ ਸਾਲ ਹੋ ਗਏ, ਕੱਸਾ ਹੀ ਨਹੀਂ ਮੋੜਦਾ ਯਾਰ ਮੇਰਾ ਇਹ।
ਬਾਈ ਯਾਰ, ਮੈਂ ਕੱਸਾ ਲੈ ਗਿਆ,
ਹੂੰ
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਮੈਂ ਹੁਣ ਇਹਨੂੰ ਨਵਾਂ ਦਵਾਉਣ ਆ ਗਿਆ।
ਠੀਕ ਹੈ ਜੀ।
ਹੁਣ ਦੱਸ ਬੰਦਾ ਕੀ ਕਰੇ? ਹਰ ਇੱਕ ਥਾਂ ਤੇ ਬੇਇੱਜ਼ਤੀ ਕਰ ਦਿੰਦਾ, ਹਰ ਇੱਕ
ਹਾਂਜੀ ਹਾਂਜੀ।
ਬਾਈ ਬਾਈ ਗਾਲਾਂ ਕੱਢੀਆਂ ਨੇ ਤੈਨੂੰ, ਫੇਰ ਆਇਆ ਉਰੇ।
ਥਾਂ ਤੇ। ਗਾਲਾਂ ਕੱਢੀਆਂ ਨੇ, ਫਿਰ ਮੈਂ ਤਾਂ ਤੈਨੂੰ ਨਵਾਂ ਦਵਾਉਣਾ।
ਉਹ ਚੱਲ ਚੱਲ ਦਵਾ ਯਾਰ।
ਹਾਂ, ਦਵਾ ਦਿੰਨਾ। ਉਹ ਤੇਰਾ ਕੱਛਾ ਹੈ ਕਿੰਨੇ ਦਾ ਐ ਦੱਸ ਯਾਰ।
ਉਹ ਮੇਰਾ ਕੱਸਾ ਤਿੰਨ ਸੌ ਰੁਪਏ ਦਾ ਆਇਆ ਸੀਗਾ,
ਤਿੰਨ ਸੌ ਦਾ ਕਿਹੜਾ ਪਸੰਦ ਆ ਦੱਸ।
ਮੈਨੂੰ ਆਹ ਪਸੰਦ ਆਗਾ।
ਆ ਦੱਸੀ ਕੁਨਾਲ, ਕਿੰਨੇ ਦਾ?
ਦੋ ਸੌ ਦਾ ਇੱਕ, ਤਿੰਨ ਸੌ ਦੇ ਦੋ।
ਐਵੇਂ ਹੀ ਰੋਈ ਜਾਂਦਾ ਇੱਕ ਤੂੰ।
ਹਾਂ
ਆ ਚੱਕ ਦੋ।
ਦੇ ਫਿਰ, ਹੋਰ ਕੀ ਹੈਗਾ, ਦੋ ਸਹੀ ਆਪਾਂ ਨੂੰ ਫਿਰ
ਹਾਂ, ਇੱਕ ਮੂਲ ਇੱਕ ਵਿਆਜ ਬਾਲਾ। ਹੁਣ ਜੇ ਦੋ, ਫਿਰ ਤੈਨੂੰ ਦੇ ਵੀ ਦੋ ਦਿੱਤੇ।
ਦੇਵੇਂਗਾ ਹੀ, ਦੋ ਸਾਲ ਹੋ ਗਏ। ਲੈ ਵੀ ਮਿੱਤਰੋ, ਆਪਾਂ ਨੂੰ ਤਾਂ ਮਿਲ ਗਏ ਦੋ ਕੱਛੇ, ਠੀਕ ਹੈ ਜੀ।
ਹਾਂਜੀ,
ਜੇ ਤੁਸੀਂ ਵੀ ਬਈ ਤਿੰਨ ਸੌ ਦੇ ਦੋ ਕੱਸੇ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਆ ਜਾਓ ਬਾਈ ਜੁਬੀ ਗਾਰਮੈਂਟ ਸ਼ਹਿਰ,
ਸੰਗਰੂਰ ਰਣਵੀਰ ਕਾਲਜ ਦੇ ਜਮਾ ਸਾਹਮਣੇ ਵਾਲੀ ਗਲੀ ਦੇ ਵਿੱਚ।
ਬਾਕੀ ਨੰਬਰਾਂ ਵੀ ਜਾਣਕਾਰੀ ਲੈ ਲਓ। ਧੰਨਵਾਦ ਜੀ।
ਆ ਜਾਓ ਬਈ ਸੱਜਣੋ ਕਰਾਂ।